ਆਹ ਦੇਖੋ ਚਮਤਕਾਰ ਪਿਛਲੇ 45 ਸਾਲਾਂ ਤੋਂ ਜ਼ਮੀਨ ਚੋਂ ਬਿਨਾਂ ਕਿਸੇ ਮੋਟਰ ਦੇ ਲਗਾਤਾਰ ਨਿਕਲ ਰਿਹਾ ਪਾਣੀ 4-5 ਕਿਲੋਮੀਟਰ ਦੇ ਇਲਾਕੇ ਚ ਕਿਸਾਨਾਂ ਨੂੰ ਇੰਜਣ ਲਗਾਉਣ ਦੀ ਨਹੀਂ ਪੈਂਦੀ ਲੋਡ 5 ਫੁੱਟ ਤੋਂ ਹੀ ਨਿਕਲ ਆਉਂਦਾ ਹੈ ਪਾਣੀ ਮਾਹਰਾਬਲੂਰ ਰਿਸਰਚ ਕੀਤੀ ਗਈ ਹੈ ਪੰਜਾਬ ਅੰਦਰ ਲਗਾਤਾਰ ਪਾਣੀ ਦਾ ਪੱਧਰ ਘਟਦਾ ਜਾ ਰਿਹਾ ਜੋ ਕਿ ਇੱਕ ਚਿੰਤਾ ਦਾ ਵਿਸ਼ਾ ਇਸ ਲਈ ਸਰਕਾਰਾਂ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਧਰਤੀ ਹੇਠਲੇ ਪਾਣੀ ਦੀ ਦੁਰਵਰਤੋਂ ਨਾ ਕੀਤੀ ਜਾਵੇ ਪਰ ਇਸ ਦੇ ਉਲਟ ਗੁਰਦਾਸਪੁਰ ਜ਼ਿਲ੍ਹੇ ਅੰਦਰ ਕਈ ਐਸੇ ਪਿੰਡ ਨੇ ਜਿੱਥੇ ਧਰਤੀ ਹੇਠੋਂ ਪਾਣੀ ਆਪਣੇ ਆਪ ਨਿਕਲਦਾ ਹੈ ਇਹ ਕੁਦਰਤ ਦਾ ਇੱਕ ਅਜਿਹਾ ਸੋਮਾ ਜਿੱਥੇ ਤੁਹਾਨੂੰ 5 ਫੁੱਟ ਤੇ ਪਾਣੀ ਆਸਾਨੀ ਨਾਲ ਮਿਲ ਜਾਵੇਗਾ ਅਤੇ ਲੋਕਾਂ ਨੇ ਇੱਥੇ 30 ਫੁੱਟ ਦੇ ਬੋਰ ਕਰਵਾਏ ਹੋਏ ਨੇ ਜੋ ਕਿ ਬਿਨਾਂ ਬਿਜਲੀ ਅਤੇ ਬਿਨਾਂ ਕਿਸੇ ਇੰਜਣ ਤੋਂ 24 ਘੰਟੇ ਚੱਲਦੇ ਨੇ ਅਤੇ ਇਸ ਇਲਾਕੇ ਦੇ ਕਿਸਾਨ ਇਸੇ ਪਾਣੀ ਦੇ ਨਾਲ ਖੇਤੀ ਕਰਦੇ ਨੇ ਕਿਸਾਨਾਂ ਦਾ ਕਹਿਣਾ ਕਿ ਇਸ ਇਲਾਕੇ ਚ ਹਰ ਇੱਕ ਫਸਲ ਬਹੁਤ ਵਧੀਆ ਹੁੰਦੀ ਹੈ ਇਸ ਬਾਰੇ ਜਦੋਂ ਗੁਰਦਾਸਪੁਰ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਧਿਕਾਰੀ ਅਮਰੀਕ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਇੱਕ ਕੁਦਰਤ ਦਾ ਅਜਿਹਾ ਸੋਮਾ ਹੈ ਜਿੱਥੋਂ ਇੱਕੋ ਫਾਇਰ ਪੋਜ਼ਿਟਿਵ ਪ੍ਰੈਸ਼ਰ ਰਾਹੀਂ ਧਰਤੀ ਹੇਠੋਂ ਪਾਣੀ ਬਿਨਾਂ ਬਿਜਲੀ ਅਤੇ ਬਿਨਾਂ ਇੰਜਣ ਤੋਂ ਨਿਕਲਦਾ ਹੈ ਉਹਨਾਂ ਦੱਸਿਆ ਕਿ ਪਠਾਨਕੋਟ ਅਤੇ ਗੁਰਦਾਸਪੁਰ ਦੇ ਵਿੱਚ ਕਈ ਐਸੇ ਪਿੰਡ ਨੇ ਜਿਨ੍ਹਾਂ ਅੰਦਰ ਇੱਕ ਅਜਿਹੀ ਲੇਅਰ ਹੈ ਜਿੱਥੇ ਪੋਜ਼ਿਟਿਵ ਪ੍ਰੈਸ਼ਰ ਰਾਹੀਂ ਇਹ ਪਾਣੀ ਨਿਕਲਦਾ ਉਹਨਾਂ ਕਿਹਾ ਕਿ ਇਸ ਨੂੰ ਅਸੀਂ ਕੁਦਰਤ ਦਾ ਸੋਮਾ ਕਹਿ ਸਕਦੇ ਹਾਂ ਜਿੱਥੇ ਇਹ ਪਾਣੀ ਨਿਕਲਦਾ ਇਸ ਲਈ ਉਹਨਾਂ ਨੇ ਅਪੀਲ ਕੀਤੀ ਕਿ ਅਜਿਹੇ ਸੋਮਿਆਂ ਨੂੰ ਸੰਭਾਲਣ ਦੀ ਲੋੜ ਹੈ ਇਸ ਪਾਣੀ ਨੂੰ ਬਿਨਾਂ ਵਰਤੋਂ ਨਾ ਕੱਢਿਆ ਜਾਵੇ ਮੁੱਖ ਕੀਤੀ ਬੜੀ ਅਸਰ ਗੁਰਦਾਸਪੁਰ ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਟਿਊਬਵਲ ਸਾਡੇ ਕੋਲ ਇਲੈਕਟ੍ਰਿਕ ਟਿਊਬਵਲ ਵੀ ਆ ਡੀਜਲ ਟਿਊਬਵਲ ਵੀ ਆ ਇਸ ਦੇ ਨਾਲ ਨਾਲ ਜਿਹੜੇ ਸਾਡੇ ਕੁਝ ਇਲਾਕੇ ਨੇ ਪਟਾਣਕੋਟ ਜਿਹੜੇ ਵਿੱਚ ਤੇ ਗੁਰਦਾਸਪੁਰ ਜਿਹੜੇ ਦੇ ਵਿੱਚ ਜਿਹੜੇ ਕਿ ਕਿਸੇ ਵੀ ਡੀਜਲ ਜਾਂ ਇਲੈਕਟ੍ਰਿਕ ਕਰੰਟ ਤੋਂ ਬਗੈਰ ਹੀ ਚੱਲਦੇ ਆ ਉਹਨੂੰ ਆਪਾਂ ਕਹਿੰਦੇ ਆ ਆਰਟੇਸ਼ੀਅਨ ਐਕੁਆਫੇਅਰ ਵੈਲ ਜਿਹੜੇ ਕਿ ਇੱਕ ਪੋਜ਼ਿਟਿਵ ਪ੍ਰੈਸ਼ਰ ਦੇ ਨਾਲ ਉਹਨੂੰ ਐਕੂਫੇਰ ਐਕੂਫੇਰ ਪੋਜ਼ਿਟਿਵ ਪ੍ਰੈਸ਼ਰ ਨੂੰ ਕਹਿੰਦੇ ਆ ਉਹਦੇ ਨਾਲ ਜਿਹੜਾ ਵਾ ਜਿਹੜੀ ਚਾਰਜਿੰਗ ਹੁੰਦੀ ਆ ਰੀਚਾਰਜਿੰਗ ਹੁੰਦੀ ਆ ਉਹਦੇ ਨਾਲ ਉਹ ਚੱਲਦੇ ਆ ਮਤਲਬ ਕਿ ਥੱਲੇ ਜਿਹੜਾ ਵਾ ਐਕੂਫੇਰ ਲੇਅਰ ਜਿਹੜੀ ਆ ਉੱਥੇ ਪ੍ਰੈਸ਼ਰ ਕਾਫੀ ਬਣ ਜਾਂਦਾ ਵਾ ਜਿਸ ਦੇ ਨਾਲ ਕਿ ਪਾਣੀ ਫਲੋ ਜਿਹੜਾ ਵਾ ਉਹ ਆਟੋਮੈਟਿਕਲੀ ਬਾਹਰ ਨਿਕਲਦਾ ਵਾ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਲੈਕਟ੍ਰੀਕਲ ਗਲੰਟੀ ਜਿਹੜੀ ਲੋੜ ਨਹੀਂ ਹੁੰਦੀ ਇਹ ਲਗਾਤਾਰ ਜਿਹੜਾ ਵਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਵਾ ਏ ਜਿਹੜੀ ਜਿਹੇ ਆਪਾਂ ਗੱਲ ਕਰੀਏ ਪਠਾਨਕੋਟ ਤੋਂ ਗੱਲ ਕਰੀਏ ਜਿਹੜੀ ਜਿਹੜੀ ਦੋਈ ਗੱਲ ਕਰ ਰਹੇ ਹੋ ਮਰੀ ਖਲਾਰ ਤੋਂ ਲੈ ਕੇ ਅਪ ਟੂ ਕਲੂ ਘਰਾ ਤੋਂ ਉਧਰ ਤੱਕ ਇਹ ਜਿਹੜੀ ਲੇਅਰ ਜਿਹੜੀ ਆ ਜਿਹੜੀ ਇੱਕ ਪੱਟੀ ਜੀ ਆ ਇਹਦੇ ਵਿੱਚ ਕਾਫੀ ਟਿਊਬਲ ਜਿਹੜਨੇ ਆ ਉਹ ਚੱਲਦੇ ਪਏ ਆ ਇੱਥੇ ਕਿ ਫਾਰਮਰ ਇਹਨੂੰ ਫਸਲਾਂ ਦੀ ਕਾਸ਼ਤ ਵਾਸਤੇ ਇਹਨੂੰ ਜਿਹੜੀ ਵਰਤੋਂ ਕਰ ਰਹੇ ਆ ਆ ਇਹਦਾ ਪਾਣੀ ਜਿਹੜਾ ਜੀ ਦੇਖੀਏ ਤੇ ਬਹੁਤ ਵਧੀਆ ਵਾ ਆ ਪਰ ਇਹਦਾ ਇਹ ਮਤਲਬ ਨਹੀਂ ਹੁੰਦਾ ਕਿ ਆਪਾਂ ਇਹਨੂੰ ਸਿੱਧਾ ਹੀ ਜਿਹੜਾ ਵਰਤ ਲਵਾਂਦੇ ਫਿਰ ਵੀ ਪ੍ਰੀਕਾਸ਼ਨ ਤੌਰ ਤੇ ਜਿਹੜਾ ਵਾ ਜਿਹੜਾ ਇਹਨੂੰ ਜਿਹੜਾ ਫਿਲਟਰ ਜਿਹੜਾ ਵਾ ਉਹ ਆ ਜਿਹੜਾ ਆਰਓ ਲਾ ਕੇ ਜਾਂ ਕੋਈ ਵੀ ਲਾ ਕੇ ਕਿਉਂਕਿ ਬੈਕਟੀਰੀਆ ਵਗੈਰਾ ਹੋ ਸਕਦੇ ਆ ਆ ਇਹਦੇ ਕਰਕੇ ਇਹ ਜਿਹੜਾ ਇਲਾਕਾ ਹੈਗਾ ਵਾ ਇਹਦੇ ਵਿੱਚ ਕਿਹੜੀ ਕਿਹੜੀ ਫਸਲਾਂ ਜਿਹੜੀਆਂ ਜ਼ਿਆਦਾ ਹੋ ਸਕਦੀਆਂ ਨੇ ਜਾਂ ਕਿਹੜੀ ਕਿਹੜੀ ਨਹੀਂ ਹੋ ਸਕਦੀਆਂ ਇਹ ਇਸ ਇਲਾਕੇ ਦੇ ਵਿੱਚ ਮੁੱਖ ਤੌਰ ਦੇ ਉੱਤੇ ਜਿਹੜੀ ਕਣਕ ਝੋਨਾ ਤੇ ਗੰਨੇ ਦੀ ਜਿਹੜੀ ਫਸਲ ਹੋ ਰਹੀ ਆ ਜਿਹੜੀ ਕਿ ਬਹੁਤ ਵਧੀਆ ਕਿਉਂਕਿ ਇਲਾਕਾ ਜਿਹੜਾ ਹੈਵੀ ਜਿਹੜੀ ਸੋਇਲ ਜਿਹੜੀ ਬਹੁਤ ਵਧੀਆ ਵਾ ਤੋਂ ਜੇਕਰ ਆਪਾਂ ਦੇਖੀਏ ਤੇ ਝਾੜ ਵੀ ਝਾੜ ਵੀ ਇਹਦੇ ਬਹੁਤ ਵਧੀਆ ਆ ਰਿਹਾ ਵਾ ਕਣਕ ਚਾਹੇ ਕਣਕ ਲਾ ਲਈਏ ਚਾਹੇ ਆ ਜਨਾ ਲੈ ਲੀਏ ਚਾਹੇ ਉਹ ਚੋਨਾ ਲੈ ਲੀਏ ਪਰ ਇਹਦੇ ਵਿੱਚ ਹੁੰਦਾ ਕਿ ਕਈ ਵਾਰੀ ਬਰਸਾਤ ਪੈ ਜਾਂਦੀ ਆ ਜਿੱਦਾਂ ਹੁਣ ਮਾ ਇਸ ਵਾਰੀ ਬਰਸਾਤ ਨਹੀਂ ਪਈ ਤੇ ਜਿਹੜੀਆਂ ਕਣਕ ਜਿਹੜੀਆਂ ਦੀ ਬਿਲਕੁਲ ਠੀਕ ਆ ਕਈ ਵਾਰੀ ਜਦੋਂ ਬਰਸਾਤ ਜ਼ਿਆਦਾ ਪੈ ਜਾਂਦੀ ਆ ਤਾਂ ਫਿਰ ਕਣਕ ਜਿਹੜੀ ਆ ਉਹ ਪ੍ਰਭਾਵਿਤ ਹੁੰਦੀ ਹੈ ਜ਼ਰੂਰ ਹੁੰਦੀ ਆ ਸੋ ਇੱਥੇ ਜਿਹੜਾ ਵਾ ਮੁੱਖ ਤੌਰ ਤੇ ਜਿਹੜੀ ਚਾਰੇ ਦੇ ਤੌਰ ਤੇ ਬਰਸੀਮੇ ਲਾ ਲੈਂਦੇ ਲੋਕੀ ਉਹਦੇ ਨਾਲ ਨਾਲ ਗੰਨਾ ਕਣਕ ਤੇ ਗੰਨਾ ਐਡਾ ਚੋਨਾ ਐਡਾ ਲੈ ਲੈਂਦੇ ਤੇ ਇੱਥੇ ਸਰ ਜਿਹੜੀ ਪਾਣੀ ਦੀ ਵਰਤੋਂ ਆ ਜਦੋਂ ਨਾ ਕੀਤੀ ਜਾਵੇ ਜਾਂ ਜਲ ਵਰਤੋਂ ਨਾ ਕੀਤੀ ਜਾਵੇ ਪਾਣੀ ਖਤਮ ਹੋ ਜਾਵੇ ਉਸ ਵਾਸਤੇ ਇੱਕੀ ਇਹਦਾ ਨੇ ਉਹਦੇ ਵਿੱਚ ਇਹੀ ਹੈ ਕਿ ਫਾਰਮਰ ਨੂੰ ਜਦੋਂ ਲੋੜ ਆ ਠੀਕ ਹੈ ਜਦੋਂ ਲੋੜ ਹੈਗੀ ਉਦੋਂ ਤੁਸੀਂ ਉਦੋਂ ਤੋਂ ਵਰਤ ਲਏ ਆ ਵਰਤ ਲਵੇ ਬਾਕੀ ਤਾਂ ਉਹਨੂੰ ਜਿਹੜਾ ਉਹ ਵਾਲਵ ਲਾ ਕੇ ਉਹਨੂੰ ਬੰਦ ਕਰ ਦਵੇ ਜਿਹੜਾ ਟਿਊਬ ਲਾਇਆ ਜਿਹੜਾ ਉਹਨੂੰ ਪੰਪ ਲਾਇਆ ਦਾਵਾ ਜਾਂ ਉਹਦੀ ਪਾਈਪ ਆ ਉਹ ਤੇ ਵਾਲਵ ਲਾ ਕੇ ਕਰ ਦਵੇ ਹੁਣ ਇਥੇ ਫਲੋਰੀਬੈਂਸਾਂ ਇੱਕ ਮਕਰ ਸਿੰਘ ਦੇ ਘਰ ਲੱਗਾ ਦਾਵਾ ਉਹ ਉਹਨਾਂ ਨੇ ਉਹ ਤੋਂ ਵਾਲਵ ਲਾਇਆ ਵਾ ਉਹਨਾਂ ਕੱਢ ਲਈ ਜੋ ਉਹਨਾਂ ਕੋ ਉਹਨਾਂ ਨੇ ਪਾਈਪ ਰੱਖੀ ਜਿੰਨੀ ਕੁ ਉਹਨਾਂ ਲੋੜ ਹੈਗੀ ਹੈ ਕੈਸਾ ਬੜੀ ਹੈ ਤਾਂ ਥੱਲੇ ਹੀ ਹੈ ਨਾ ਜਮੀਨ ਚ ਹੀ ਆ ਜਿੰਨਾ ਪਾਣੀ ਆਪਾਂ ਬਾਹਰ ਕੱਢ ਕੇ ਉਹਨੂੰ ਵਰਤਾਂ ਗਿਓ ਉਹ ਜਿਹੜਾ ਵਾ ਉਹ ਬੇਸੇ ਨਹੀਂ ਜਣਗੀ ਕੋਈ ਇਹਨੂੰ ਕੁਦਰਤੀ ਤਕਸ਼ੋਵ ਵੀ ਕਹਿ ਸਕਦੇ ਆ ਕਿ ਜਿਹੜਾ ਹੋਰ ਮੰਡ ਸਾਰੇ ਬਲੇ ਖਾਲੀ ਇਥੇ ਮੰਡ ਬਿਲਕੁਲ ਭਰਿਆ ਹੋਇਆ ਹੈ ਬਿਲਕੁਲ ਇੱਕ ਇੱਕ ਕੁਦਰਤੀ ਫੈਨੋਮਨਾ ਹੈ ਆਪਾਂ ਕਹਿ ਦਿੱਤੀ ਕਿ ਕੁਦਰਤੀ ਫੈਨੋਮਨਾ ਹੋਆ ਜਿਹੜਾ ਕਿ ਇੱਕ ਥੱਲੇ ਜਿਹੜਾ ਪਤਨ ਜਿਹੜਾ ਵਾ ਜਿਹੜਾ ਮੰਡ ਕੇ ਨੂੰ ਆਪਾਂ ਕਹਿ ਦਿੰਦੇ ਆ ਉਹ ਇੱਕ ਐਕੁਆਫਾਇਰ ਪ੍ਰੈਸ਼ਰ ਜਿਹੜਾ ਵਾ ਉਹਦੇ ਰੈਕ ਜਿਹੜਾ ਕੰਮ ਕਰਦਾ ਪਾਜੀ ਮੇਰਾ ਨਾਮ ਹੰਕਾਰ ਸਿੰਘ ਪਠਾਨੀਆਂ ਸਾਨੂੰ ਬਲਵੀਰ ਸਿੰਘ ਪਠਾਨੀਆਂ ਪਿੰਡ ਦਾ ਨਾਮ ਸਰ ਲਮੀਨ ਕਰਾਲ ਔਰ ਇਹ ਬੋਰ ਆ ਸਰ ਜੋ ਇਹ 1980 ਵਿੱਚ ਸਾਡੇ ਦਾਦਾ ਜੀ ਨੇ ਲਗਵਾਇਆ ਸੀ ਜਿਹੜਾ ਅਸੀਂ ਆ ਸਰ ਯੂਜ਼ ਕਰ ਰਹੇ ਆ ਸਾਡੀਆਂ ਚੌਥੀ ਪੀੜ੍ਹੀ ਆ ਗਈ ਐ ਇਸ ਨੂੰ ਯੂਜ਼ ਕਰ ਰਹੀ ਜੀ ਕੀ ਕਾਰਨ ਮਾਦੇ ਪਾਣੀ ਜਿਹੜਾ ਆਪਣੇ ਮੇਕ ਲਾਉਂਦਾ ਜੀ ਸਰ ਇਹ ਇਲਾਕਾ ਸਾਡਾ ਸੰਸਲਾਵ ਦਾ ਇਲਾਕਾ ਇੱਥੇ 10 11 ਫੁੱਟ ਤੇ ਸਰ ਪਾਣੀ ਆ ਜੋ ਆ ਜਾਂਦਾ ਉਹ 30 ਫੁੱਟ ਤੇ ਹੀ ਫਿਲਟਰ ਪਾ ਦਿੰਨੇ ਆ ਔਰ ਪਾਣੀ ਕਾਫੀ ਉੱਤੇ ਆ ਸਰ ਇਹਦਾ ਇਸ ਲਈ ਇਸ ਜ਼ਮੀਨ ਚੋਂ ਪਾਣੀ ਆ ਰਿਹਾ ਔਰ ਬੋਰ ਲੱਗੇ ਤੁਹਾਡੇ ਸਾਹਮਣੇ ਕਿੰਨੇ ਫੁੱਟ ਦੇ ਪਾਣੀ ਮੇ ਪਾਣੀ ਸਰ 11 ਫੁੱਟ ਤੇ ਪਾਣੀ ਆ ਅਗੇ ਫਿਲਟਰ 30 ਫੁੱਟ ਤੱਕ ਕਿ ਕਿਸਾਨ ਦੀ ਮਰਜ਼ੀ 40 ਫੁੱਟ ਤੋਂ ਲੈਣਾ 50 ਫੁੱਟ ਤੋਂ ਲੈਣਾ 60 ਫੁੱਟ ਜਿੱਥੇ ਉਹਨੂੰ ਵਧੀਆ ਮੰਡ ਮਿਲ ਜਾਂਦਾ ਉਸ ਤੋਂ ਖਾਸ ਕੀ ਮਤਲਬ ਚੰਦੀ ਇਥੇ ਸਰ ਪਪਰਲ ਬਹੁਤ ਵਧੀਆ ਹੁੰਦਾ ਕਿਉਂਕਿ ਪਪਰਲ ਨੂੰ ਸਲ੍ਹਾਬ ਚਾਹੀਦੀ ਹੁੰਦੀ ਹੈ ਪਪਰਲ ਨੂੰ ਤੁਸੀਂ ਇੱਥੇ ਇੱਕ ਡਾਣੀ ਵੀ ਲਾ ਦਿਓ ਪਪਰਲ ਹੋ ਜਗੇ ਅਲਾਗੇ ਚ ਪਪਰਲ ਦਾ ਝੋਨਾ ਆ ਬਰਸਨ ਆਪਣਾ ਕਮਾਨ ਦਾ ਬਾਕੀ ਕਮਾਨ ਤੇ ਸਰ ਰੇਤ ਪਾ ਕੇ ਜ਼ਮੀਨਾਂ ਵਿੱਚ ਫਿਰ ਤਿਆਰ ਕਰੀਦਾ ਔਰ ਕਮਾਨ ਬਹੁਤ ਵਧੀਆ ਹੁੰਦਾ ਪੀਕ ਤੱਕ ਮੰਨ ਰਹੇ ਸਨ ਕਿੰਨੇ ਏਕੜ ਦਾ ਜਿਹੜਾ ਖੇਤਕਬਾਬਾ ਇਸ ਪਾਣੀ ਨਾਲ ਚੱਲਦਾ ਹੈਗਾ ਇਸ ਬੋਰ ਨਾਲ ਸਾਰ ਅਸੀਂ 20 25 ਕਿੱਲੇ ਜੋ ਹੈ ਸਿਚਾਈ ਕਰਦੇ ਹਾਂ 20 25 ਕਿੱਲੇ ਅਸੀਂ ਸਿਚਾਈ ਆਰਾਮ ਨਾਲ ਇਸ ਬੋਰ ਨਾਲ ਕਰ ਲੀ ਹਾਂ ਹੋਰ ਵੀ ਕਿਸਾਨ ਵਰਤਦੇ ਆ ਪਾਣੀ ਹਾਂਜੀ 20 25 ਕਿੱਲੇ ਮੇਰੀ ਨਹੀਂ ਹੈ ਹੋਰ ਮੇਰੇ ਆਸ ਪੜੋਸ ਦੀ ਆ ਇੱਕ ਵਾਰ ਦੇਖਿਆ ਜਿੱਦਾਂ ਲਗਾਤਾਰ ਪਾਣੀ ਨਿਕਲ ਰਿਹਾ ਕਿੱਧਰ ਨੂੰ ਜਾਂਦਾ ਫਿਰ ਜੇ ਸੇ ਖੇਤੀ ਲਈ ਯੂਜ਼ ਨਹੀਂ ਕਰਦੇ ਤੇ ਫਿਰ ਇਹ ਸਾਰ 70 ਕਿ ਮੀਟਰ ਦੇ ਨਾਲ ਨਹਿਰ ਹੈ ਇਹ ਆਊਟਲੈਟ ਜਿੰਨੀ ਪਾਣੀ ਦੀ ਹੈ ਸਾਰੀ ਉੱਛ ਜੰਦੀ ਹੈ ਬੇਸਟੇ ਸਾਰੀ ਉੱਛ ਜੰਦੀ ਹੈ ਹੋਰ ਵੀ ਲੱਗਦੇ ਛੰਗੇ ਬੋਰ ਹੈਗੇ ਇੱਧਾ ਦੇ ਹਾਂਜੀ ਸਰ ਹੁਣ ਕਰਵਾਇਆ ਲੇਟ ਉਸਤੇ 3-4 ਸਾਲ ਹੋ ਗਿਆ ਆਪਣੇ 3-4 ਬੋਰ ਹੋਏ ਆਪਣੇ ਇਲਾਕੇ ਚੋਂ ਕਿੰਨੇ ਕਿੰਨੇ ਕਿ ਫੁੱਟ ਤੇ ਉਹ ਬੋਰ ਜਿਹੜੇ ਨਵੇਂ ਲੱਗੇ ਉਹ ਸਰ ਸੇਮ ਆ ਸੇਮ ਯਾ 60-60 ਸੇਮ ਸੇਮ ਹਾਂਜੀ ਤੇ ਹੋਰ ਕੁਦਰਤੀ ਸੋਮੇ ਵੀ ਕਹਿੰਦੇ ਇੱਥੇ ਕੁਛ ਹੈਗੇ ਜਿੱਤੇ ਆਪਣੇ ਆਪ ਵਾਲੀ ਹਾਂਜੀ ਹਾਂਜੀ ਉਹ ਸਰ ਕੁਦਰਤੀ ਸੋਮੇ ਹੈ ਲੇਕਿਨ ਹੁਣ ਜਨਤਾ ਨੇ ਕਾਫੀ ਬੰਦ ਕਰਤੇ ਆ ਰੇਤ ਸਟਵਾ ਕੇ ਪੈਲੀਆਂ ਨੂੰ ਉੱਚਾ ਕਰਕੇ ਕਾਫੀ ਕੋਸ਼ਿਸ਼ ਕੀਤੀ ਆ ਬਹੁਤ ਜ਼ਿਆਦਾ ਬੰਦ ਹੋਏ ਲੇਕਿਨ ਫਿਰ ਵੀ 2-4 ਜਿਹੜੇ ਹੈ ਜੀ ਜੇ ਪਾਣੀ ਦੀ ਗੁਣਵੱਤਾ ਦੀ ਕੀ ਗੱਲ ਕੀਤੀ ਜਾਏ ਤੇ ਪੀਣ ਲਈ ਵੀ ਵਰਤਿਆ ਜਾਂਦਾ ਪਾਣੀ ਕਿੱਦਾਂ ਦਾ ਪਾਣੀ ਹੈ ਪਾਣੀ ਬਹੁਤ ਬੜੀਆ ਜੀ ਪੀ ਐਚ ਲੈਵਲ ਇਹਦਾ ਬਹੁਤ ਵਧੀਆ ਅਕਸਰ ਦੁਨੀਆ ਗਰਮੀ ਚ ਇਸ ਪਾਣੀ ਨੂੰ ਯੂਜ਼ ਕਰਦੇ ਆ ਜਿੰਨੇ ਵੀ ਕਿਸਾਨ ਇੱਥੇ ਕੰਮ ਕਰਦੇ ਆ ਸਪੈਸ਼ਲ ਇਸ ਪਾਣੀ ਨੂੰ ਪੀਂ ਆਂਦੇ ਹੋ ਬਾਕੀ ਇੰਜਨਾਂ ਨਾਲੋਂ ਮੋਟਰਾਂ ਨਾਲੋਂ ਇਸ ਦਾ ਪਾਣੀ ਸਭ ਤੋਂ ਪੁਰਾਣਾ ਬੋਰ ਹੈ ਇਹਦਾ ਪਾਣੀ ਬਹੁਤ ਵਧੀਆ ਹੋਰ ਲੱਗੇ ਛੱਗੇ ਕਿਹੜੇ ਪਿੰਡ ਹੈ ਜਿਨ੍ਹਾਂ ਚ ਇਦਾਂ ਹੀ ਪਾਣੀ ਆਂਦਾ ਹੈ ਬੋਰ ਕਰਵਾਉਣ ਦੀ ਲੋੜ ਮਤਲਬ ਮੋਟਰ ਲਾਉਣ ਦੀ ਲੋੜ ਨਹੀਂ ਪੈਂਦੀ ਸਾਰੇ ਇਹ ਦੇਖੋ ਆਪਣਾ ਨਾਲ ਨੰਗਲ ਹੈ ਕੋਟਲੀ ਹੈ ਇਸ ਤੋਂ ਲਵਾ ਸਭ ਬੈਂਸਾ ਬੈਂਸਾ ਦੀ ਪੰਡੋਰੀ ਉਧਰ ਬਿਆਨਪੁਰ ਵਾਲ ਉਸ ਸਾਈਡ ਵੀ ਦੱਸ ਦਿਆ ਕਿ ਇਹਦੇ ਨਾਲ ਦੇ ਬੋਰ ਤੁਹਾਨੂੰ ਮਿਲਣਗੇ ਇਹ ਕਿੰਨਾ ਏਰੀਆ ਹੋਏਗਾ ਕਿੰਨੇ ਕਿਲੋਮੀਟਰ ਦਾ ਏਰੀਆ ਹੋਏਗਾ ਜਿੱਥੇ ਕੋਈ ਮੋਟਰ ਨਹੀਂ ਹੈ ਇਹ ਸਰ ਸਾਡੇ ਏਰੀਆ ਚ ਤੇ ਮੋਟਰ ਨਹੀਂ ਹੈ ਕੋਈ ਵੀ ਇਸ ਏਰੀਆ ਚ ਮੋਟਰ ਨਹੀਂ ਹੈ ਜੇ ਕਿਸੇ ਨੇ ਮਤਲਬ ਆਪਣਾ ਇੰਜਨ ਇੱਥੇ ਰੱਖੇਦਾ ਆਦਰਵਾਇਜ਼ ਇੱਕ ਬੋਰ ਜੇ ਜਿਸ ਮਤਲਬ 10 15 10 15 ਏਕੜ ਦੇ ਵਿੱਚ ਹੈ ਉਹ ਸਾਰੀ ਸਚਾਈ ਉਹੀ ਕਰਨਦਾ ਕਿਉਂਕਿ ਇੱਕ ਵਾਰੀ بارش ਪੈਣ ਦੀ ਧੇਰ ਹੁੰਦੀ ਆ ਉਸ ਤੋਂ ਬਾਅਦ ਜ਼ਮੀਨ ਜਿਹੜੀ ਸੁਲਾਬ ਨਹੀਂ ਛੱਡਦੀ ਇੰਨੀ ਪਾਣੀ ਦੀ ਲੋਡ ਨਹੀਂ ਪੈਂਦੀ ਇਸ ਲਈ ਸਰ ਲੋਕਾਂ ਨੇ ਇੱਥੇ ਮੋਟਰਾਂ ਵਗੈਰਾ ਨਹੀਂ ਲਗਾਈਆਂ ਰੀਜ਼ਨ ਕੀ ਮੰਦੇ ਹੋ ਇਹਦਾ ਨੇਚਰਲ ਹੈ ਜਾਂ ਸਾਇੰਟਿਫਿਕ ਹੈ ਜਾਂ ਮਤਲਬ ਕੁਦਰਤ ਦਾ ਕ੍ਰਿਸ਼ਮਾ ਹੋ ਸਕਦਾ ਇਹ ਸਰ ਹੁਣ ਕੁਦਰਤ ਦਾ ਕ੍ਰਿਸ਼ਮਾ ਹੀ ਹੈ ਸਾਇੰਟਿਫਿਕ ਵੀ ਹੈ ਲੇਕਿਨ ਕੁਦਰਤ ਦਾ ਕ੍ਰਿਸ਼ਮਾ ਹੀ ਸਮਝਦੇ ਆਂ ਅਸੀਂ